ਮਾਮਲਾ ਅੰਮ੍ਰਿਤਸਰ ਦੇ ਸ੍ਰੀ ਹਰਿਮੰਦਰ ਸਾਹਿਬ ਦੇ ਰਸਤੇ ਵਿੱਚ ਇੱਕ ਦੁਕਾਨਦਾਰ ਵੱਲੋਂ ਦੁਕਾਨ ਦੇ ਬਾਹਰ ਪਰੌਂਠਾ ਅਤੇ ਪੀਜ਼ੇ ਦੇ ਬੋਰਡ ਪੀਜ਼ਾ ਕਿੰਗ ਪਰੌਂਠਾ ਸਿੰਘ ਲਿਖਣ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੌਕੇ ਤੇ ਜਾ ਕੇ ਜਿੱਥੇ ਦੁਕਾਨਦਾਰ ਨੂੰ ਇਸ ਸੰਬੰਧੀ ਝਾੜ ਪਾਈ, ਉੱਥੇ ਹੀ ਉਨ੍ਹਾਂ ਦੁਕਾਨਦਾਰ ਵੱਲੋਂ ਪੋਸਟਰ ਫੜਵਾਏ ਅਤੇ ਭਵਿੱਖ ਵਿੱਚ ਅਜਿਹੀ ਗਲਤੀ ਕਰਨ ਤੋਂ ਗੁਰੇਜ਼ ਕਰਨ ਦੀ ਗੱਲ ਆਖੀ।
ਪਚਾਨਵੇਂ ਏ ਦੀ ਧਾਰਾ ਲੱਗਣੀ ਆ। ਬੇਅਦਬੀ ਕੀਤੀ ਤੁਸੀਂ, ਸਿੰਘ ਨਾਂ ਦੀ ਬੇਅਦਬੀ ਕੀਤੀ ਹੈ, ਠੀਕ ਹੈ ਜੀ।
सर, मेरे को आज ही चेंज कर लेना पड़ा।
ਚੇਂਜ ਨਹੀਂ ਹੋਣਾ, ਛੇ ਮਹੀਨੇ ਹੋ ਗਏ ਹੁਣ ਤਾਂ ਚੇਂਜ ਨਹੀਂ ਕੀਤਾ, ਤੁਸੀਂ ਹੁਣ ਚੇਂਜ ਕਰੋਗੇ?
नहीं, तीन महीने से दुकान खोले हुए हैं।
ਯਾਰ ਤਿੰਨ ਮਹੀਨੇ ਥੋੜੇ ਹੁੰਦੇ ਆ।
नहीं, गलती मान लिया।
ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ
नहीं साहब, किसी ने नहीं कहा।
ਤੇ ਤੁਹਾਨੂੰ ਖੁਦ ਨੂੰ ਨਹੀਂ ਸ਼ਰਮ ਨਹੀਂ ਆਈ?
इसी से उन्होंने इस हिसाब ਨਾਲ करवाया था चार
ਤੁਸੀਂ ਉਹ ਗੱਲ ਕਰਾਓ ਜਿਹਦੇ ਨਾਲ ਤੁਸੀਂ ਕਿਹਾ ਕਿ ਜਿਹਨੇ ਸਾਨੂੰ ਸਲਾਹ ਦਿੱਤੀ ਆ, ਹਾਂ ਸਿੰਘ ਹੈ, ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰੀਏ। ਮੈਂ ਨਾ ਕਮਾਲ ਹੋਈ ਪਈ ਆ, ਬੰਦਾ ਸਰਦਾਰ ਬੰਦਾ ਹੋਵੇ ਕਹਿੰਦਾ ਜੀ ਇਹ ਬਰਗਰ ਸਿੰਘ ਵੀ ਨਾਂ ਰੱਖਿਆ ਅਸੀਂ।
ਕਮਾਲ ਹੋਈ ਪਈ ਫਿਰ। ਹੈਲੋ। ਵਧੀਆ ਵਧੀਆ, ਮੇਰੀ ਗੱਲ ਸੁਣੀ, ਇੱਕ ਮਿੰਟ ਗੱਲ ਕਰੀ, ਉਹ ਆਏ ਨੇ। ਇੱਥੇ ਹੀ ਸੱਦੋ ਮੇਰਾ ਭਰਾ ਬਰਗਰ। ਇਹ ਕਹਿੰਦੇ ਇੱਕ ਮਿੰਟ ਗੱਲ ਕਰਾ ਦਿਓ, ਇੱਕ ਮਿੰਟ ਗੱਲ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਸਾਹਿਬ ਬੋਲਦੇ ਜੀ?
ਮੈਂ ਵੈਂਕਰ ਬੋਲਦਾ ਜੀ।
ਨਰਿੰਦਰ ਭਾਈ ਸਾਹਿਬ, ਆਪਣਾ ਬਰਗਰ ਸਿੰਘ ਨਾਂ ਦੀ ਸ਼ਾਪ ਤੁਹਾਡੀ ਹੈ?
ਹਾਂਜੀ ਹਾਂਜੀ ਭਾਈ, ਆਪਣੀ ਹੈ।
ਨਹੀਂ, ਆਪਣੀ ਪੀਜ਼ਾ ਤੇ ਮੰਗਾ ਲਓ।
ਰੈਸਟੋਰੈਂਟ ਦਾ?
ਨਹੀਂ ਨਹੀਂ ਭਾਈ, ਮੇਰਾ ਆਪਣਾ ਹੈ।
ਅੱਛਾ, ਤੁਹਾਡਾ ਆਪਣਾ ਇਹ ਵੀ?
ਹਾਂਜੀ ਭਾਈ, ਮੇਰਾ ਆਪਣਾ ਹੈ ਜੀ।
ਅੱਛਾ ਜੀ, ਤੁਹਾਡਾ ਆਪਣਾ ਆ। ਤੁਸੀਂ ਸਰਦਾਰ ਸਿੰਘ ਹੋ, ਕੇਸਾਧਾਰੀ ਹੋ?
ਹਾਂਜੀ ਹਾਂਜੀ।
ਤੇ ਮਹਾਰਾਜ ਜੀ, ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ?
ਹਾਂਜੀ ਹਾਂਜੀ ਭਾਈ। ਭਾਈ, ਅੱਜ ਦੀ ਨਹੀਂ, ਇਹ ਤੇ ਬੜੀ ਬੜੀ ਪਹਿਲਾਂ ਦੀਆਂ ਚੱਲਦੀਆਂ ਪਈਆਂ ਨੇ, ਆ।
ਜਿੰਨੀ ਵੀ ਪੁਰਾਣੀ ਹੋਵੇ ਇਹ ਤੇ ਮਨ ਮੂਰਤਾ ਨਾ, ਸਾਨੂੰ ਪਤਾ ਅੱਜ ਲੱਗਾ, ਅਸੀਂ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ। ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ਹਾਦਤਾਂ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ, ਤੇ ਤੁਸੀਂ ਪਰੌਂਠੇ ਦਾ ਨਾਂ ਵੀ ਸਿੰਘ ਲਾਤਾ, ਬਰਗਰ ਦਾ ਨਾਂ ਵੀ ਸਿੰਘ ਲਾਤਾ, ਇਹ ਕਿੱਥੋਂ ਦੀ ਵਡਿਆਈ ਆ ਫੌਜੋ ਇਹ?
ਨਹੀਂ ਨਹੀਂ ਭਾਈ, ਮੈਂ ਤੁਹਾਡੀ ਗੱਲ ਤੋਂ ਸੌ ਪਰਸੈਂਟ ਐਗਰੀ ਹਾਂ।
ਹਾਂ,
ਪਰ ਭਾਈ, ਇੱਕ ਇਹ ਤੇ ਇੱਕ ਚੀਜ਼ ਵੀ ਆਪਾਂ ਪੰਜਾਬੀਆਂ ਦੀ ਮਸ਼ਹੂਰ ਹੈ, ਇਸ ਕਰਕੇ ਆਪਾਂ ਨਾਂ ਦਾ ਰੱਖਿਆ।
ਪੰਜਾਬੀਆਂ ਦੀ ਮਸ਼ਹੂਰ ਪੰਜਾਬੀ 'ਚ ਰੱਖੋ ਨਾ ਸਿੰਘ। ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ?
ਸੁਣੋ ਭਾਈ, ਮੇਰੀ ਗੱਲ ਸੁਣੋ। ਭਾਜੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਭਾਜੀ ਭਾਜੀ ਪੀ ਪੀਜ਼ਾ ਸਿੰਘ ਵੀ ਪਰੌਂਠੇ ਸਿੰਘ ਵੀ, ਸਾਰੇ ਵੱਖਰੇ ਵੱਖਰੇ ਨਾਂ, ਤੁਸੀਂ ਸਰਚ ਕਰੋਗੇ ਨਾ, ਤੁਹਾਨੂੰ ਬਹੁਤ ਮਿਲੂਗਾ।
ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਇਹ ਦੱਸੋ ਮੈਨੂੰ। ਕਿਉਂ? ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀਆਂ ਸ਼ਾਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀਆਂ ਸ਼ਾਪਾਂ ਨਹੀਂ ਹੈਗੀਆਂ, ਉਹ ਨਾ ਲਿਖ ਸਕਣ ਇਹ ਚੀਜ਼ਾਂ? ਬਾਹਰ ਦਾ ਬੰਦਾ ਆ ਕੇ, ਥਰਡ ਪਾਰਟੀ ਆ ਕੇ ਪੰਜਾਬ 'ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ, ਤੇ ਕਿੱਡੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ।
ਥਰਡ ਪਾਰਟੀ ਨਹੀਂ। ਨਹੀਂ ਨਹੀਂ, ਅਸੀਂ ਵੀ ਉੱਥੋਂ ਦੇ ਹੀ ਆ।
ਕਿੱਥੋਂ ਦੇ ਹੋ ਤੁਸੀਂ? ਕਿੱਥੇ, ਮੈਂ ਦੱਸਣਾ ਕਿੱਥੋਂ ਸੰਥਿਆ ਲਈ ਤੁਸੀਂ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।